ਆਓ ਵੀਰੋ ਇਕੱਠੇ ਹੋ ਕੇ ਗੱਲ ਪਸ਼ੂਆਂ ਦੀ ਕਰ ਲਈਏ, ਗੌਰਮਿੰਟ ਦੇ ਅੱਗੇ ਜਾ ਕੇ ਲਿਸਟ ਬਣਾ ਕੇ ਧਰ ਲਈਏ। ਗੌਰਮਿੰਟ ਦੇ ਅੱਗੇ ਜਾ ਕੇ ਲਿਸਟ ਬਣਾ ਕੇ ਧਰ ਲਈਏ। ਵਾਤਾਵਰਨ ਹਿਲਾ ਕੇ ਰੱਖਤਾ, ਵਾਤਾਵਰਨ ਹਿਲਾ ਕੇ ਰੱਖਤਾ ਇਹ ਜੋ ਨੇ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਸਫ਼ਰ ਰਾਤ ਦਾ ਔਖਾ ਹੋ ਗਿਆ, ਆ ਸੜਕਾਂ ਤੇ ਖੜਦੇ ਨੇ। ਮੋਟਰਸਾਈਕਲ ਗੱਡੀਆਂ ਭੰਨਣ ਆਪਸ ਵਿੱਚ ਜਦੋਂ ਲੜਦੇ ਨੇ। ਮੋਟਰਸਾਈਕਲ ਗੱਡੀਆਂ ਭੰਨਣ ਆਪਸ ਵਿੱਚ ਜਦੋਂ ਲੜਦੇ ਨੇ। ਜਗ੍ਹਾ ਜਗ੍ਹਾ ਨੁਕਸਾਨ ਵੇਖ ਲੋ, ਜਗ੍ਹਾ ਜਗ੍ਹਾ ਨੁਕਸਾਨ ਵੇਖ ਲੋ ਕੀਤਾ ਭਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਰਾਖੀ ਕਰ ਕਰ ਕਿਸਾਨ ਹਾਰ ਗਏ, ਫਸਲ ਉਜਾੜੀ ਜਾਂਦੀ ਏ। ਪੱਕੀ ਹੋਈ ਫਸਲ ਜੱਟ ਦੀ ਜੜੋਂ ਉਖਾੜੀ ਜਾਂਦੀ ਏ। ਪੱਕੀ ਹੋਈ ਫਸਲ ਜੱਟ ਦੀ ਜੜੋਂ ਉਖਾੜੀ ਜਾਂਦੀ ਏ। ਖੇਤਾਂ ਦੇ ਵਿੱਚ ਪਾ ਕੇ ਦਿੱਤਾ, ਖੇਤਾਂ ਦੇ ਵਿੱਚ ਪਾ ਕੇ ਦਿੱਤਾ ਰੱਖ ਖਲਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਇੱਕ ਪਾਸੇ ਇਹ ਜੱਟ ਵਿਚਾਰੇ ਹੈ ਕਰਜ਼ੇ ਨੇ ਮਾਰ ਲਿਆ, ਦੂਜਾ ਇਹ ਪਸ਼ੂਆਂ ਨੇ ਰੂਪ ਕਾਲ ਦਾ ਹੈ ਧਾਰ ਲਿਆ। ਇੱਕ ਪਾਸੇ ਇਹ ਜੱਟ ਵਿਚਾਰਾ ਹੈ ਕਰਜ਼ੇ ਨੇ ਮਾਰ ਲਿਆ, ਦੂਜਾ ਇਹ ਪਸ਼ੂਆਂ ਨੇ ਰੂਪ ਕਾਲ ਦਾ ਹੈ ਧਾਰ ਲਿਆ। ਮਿੱਟੀ ਵਿੱਚ ਮਿਲਾ ਕੇ ਰੱਖਤਾ, ਮਿੱਟੀ ਵਿੱਚ ਮਿਲਾ ਕੇ ਰੱਖਤਾ ਜ਼ਿਮੀਂਦਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਬਹੁਤੇ ਇਹਨਾਂ ਨੇ ਫੱਟੜ ਕੀਤੇ, ਬਹੁਤੇ ਜਾਨੋਂ ਮਾਰੇ ਨੇ। ਨਾ ਗਿਣਤੀ ਵਿੱਚ ਆਉਂਦੇ ਜਿਹੜੇ ਮੌਤ ਦੇ ਘਾਟ ਉਤਾਰੇ ਨੇ। ਬਹੁਤੇ ਇਹਨਾਂ ਨੇ ਫੱਟੜ ਕੀਤੇ, ਬਹੁਤੇ ਜਾਨੋਂ ਮਾਰੇ ਨੇ। ਨਾ ਗਿਣਤੀ ਵਿੱਚ ਆਉਂਦੇ ਜਿਹੜੇ ਮੌਤ ਦੇ ਘਾਟ ਉਤਾਰੇ ਨੇ। ਕਈ ਜਗ੍ਹਾ ਤਾਂ ਬੱਚਿਆਂ ਦਾ, ਕਈ ਜਗ੍ਹਾ ਤਾਂ ਬੱਚਿਆਂ ਦਾ ਖੋਹ ਲਿਆ ਸਹਾਰਾ ਪਸ਼ੂਆਂ ਨੇ।
ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਗੌਰਮਿੰਟ ਨੂੰ ਚਾਹੀਦਾ ਏ ਇਹਨਾਂ ਦਾ ਕੋਈ ਹੱਲ ਕਰੇ, ਜੋ ਇਹਨਾਂ ਨੂੰ ਸੁੰਨੇ ਛੱਡਣ ਉਹਨਾਂ ਦੇ ਨਾਲ ਗੱਲ ਕਰੇ। ਗੌਰਮਿੰਟ ਨੂੰ ਚਾਹੀਦਾ ਏ ਇਹਨਾਂ ਦਾ ਕੋਈ ਹੱਲ ਕਰੇ, ਜੋ ਇਹਨਾਂ ਨੂੰ ਸੁੰਨੇ ਛੱਡਣ ਉਹਨਾਂ ਦੇ ਨਾਲ ਗੱਲ ਕਰੇ। ਨਹੀਂ ਤਾਂ ਐਦਾਂ ਹੀ ਭੰਨ ਤੋੜ ਕਰਦੇ ਰਹਿਣਾ, ਨਹੀਂ ਤਾਂ ਐਦਾਂ ਹੀ ਭੰਨ ਤੋੜ ਕਰਦੇ ਰਹਿਣਾ ਇਹਨਾਂ ਅਵਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਪਿੰਡਾਂ ਸ਼ਹਿਰਾਂ ਦੇ ਵਿੱਚ ਦੇਖੋ ਰੋਕ ਰੱਖੀਆਂ ਸੜਕਾਂ ਨੇ। ਡਰ ਡਰ ਭੱਜਣ ਲੋਕ ਇਹਨਾਂ ਤੋਂ ਜਦੋਂ ਮਾਰਦੇ ਬੜਕਾਂ ਨੇ। ਪਿੰਡਾਂ ਸ਼ਹਿਰਾਂ ਦੇ ਵਿੱਚ ਦੇਖੋ ਰੋਕ ਰੱਖੀਆਂ ਸੜਕਾਂ ਨੇ। ਡਰ ਡਰ ਭੱਜਣ ਲੋਕ ਇਹਨਾਂ ਤੋਂ ਜਦੋਂ ਮਾਰਦੇ ਬੜਕਾਂ ਨੇ। ਥਾਂ ਥਾਂ ਦੇਖੋ ਦਿੱਤਾ ਬਦਲ, ਥਾਂ ਥਾਂ ਦੇਖੋ ਦਿੱਤਾ ਬਦਲ ਨਜ਼ਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਬਾਰਨ ਟਹਿਲ ਖਰੋੜ ਆਖਦਾ ਕੀ ਇਹਨਾਂ ਦਾ ਕਰੀਏ ਜੀ, ਕੀਹਦੇ ਕੋਲ ਦੱਸ ਨਿਰਮਾਣਿਆ ਇਸ ਮਸਲੇ ਨੂੰ ਧਰੀਏ ਜੀ। ਬਾਰਨ ਟਹਿਲ ਖਰੋੜ ਆਖਦਾ ਕੀ ਇਹਨਾਂ ਦਾ ਕਰੀਏ ਜੀ, ਕੀਹਦੇ ਕੋਲ ਦੱਸ ਨਿਰਮਾਣਿਆ ਇਸ ਮਸਲੇ ਨੂੰ ਧਰੀਏ ਜੀ। ਝੋਨਾ ਮੱਕੀ ਜੜੋਂ ਉਡਾਤੇ, ਝੋਨਾ ਮੱਕੀ ਜੜੋਂ ਉਡਾਤੇ ਚਰੀ ਗਵਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ। ਖਤਰੇ ਦੇ ਵਿੱਚ ਪਾਤੀ ਜ਼ਿੰਦਗੀ ਇਸ ਅਵਾਰਾ ਪਸ਼ੂਆਂ ਨੇ।